ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਆਪ ਇੱਥੇ ਟਰੈਕਟਰ ਪਲਟਿਆ ਜੀ?
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ। ਸਾਡੇ ਪਿੰਡ ਦੇ ਮਾਸਟਰ ਜਸਵੰਤ ਸਿੰਘ ਜੀ ਹੋਣੀ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪੈਲੀ 'ਚ ਖਾਦ ਪਾਉਣ ਜਾ ਰਹੇ ਸੀ। ਜਦੋਂ ਟਰੈਕਟਰ ਜੀਟੀ ਰੋਡ ਤੋਂ ਐ ਨੂੰ ਕੱਟਿਆ, ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਤੇ ਨੀਵਾਂ ਥਾਂ ਹੀ ਲਾਗੇ ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ। ਦੋ ਮੌਤਾਂ ਹੋ ਗਈਆਂ, ਮਾਸਟਰ ਜਸਵੰਤ ਸਿੰਘ ਦੀ ਮੌਤ ਹੋ ਗਈ ਆ, ਇੱਕ ਮਗਰ ਖਾਦ ਖਿਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਕਰਿੰਦਾ ਰੜੇ ਵਾਲੀ ਦਾ ਮੰਗਾ ਸਿੰਘ, ਉਹਦੀ ਵੀ ਮੌਤ ਹੋ ਗਈ ਆ। ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ, ਕਿਹਾ ਨਹੀਂ ਜਾ ਸਕਦਾ ਕੁਝ।
ਇਹ ਸਰ ਆਪਾਂ ਟੋਟਲ ਕਿੰਨੇ ਜਾਣੇ ਸੀ ਜਿਹੜੇ ਮਤਲਬ ਜਾ ਰਹੇ ਸੀ ਖਾਦ ਪਾਉਣ?
ਟੋਟਲ ਪੰਜ ਛੇ ਬੰਦੇ ਦੱਸਦੇ ਨੇ, ਚਾਰ ਪੰਜ ਬੰਦੇ ਮਗਰ ਬੈਠੇ ਹਨ ਟਾਪੇ 'ਚ, ਉਹਨਾਂ ਦਾ ਮਗਰੋਂ ਛਾਲਾਂ ਛੁਲਾਂ ਮਾਰੀਆਂ ਤਾਂ ਉਹਨਾਂ ਦਾ ਬਚਾਅ ਹੋ ਗਿਆ ਵਾ। ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ, ਜੋ ਘੜੀ ਦਾ ਨਹੀਂ ਪਤਾ ਕਿਹੜੇ ਵੇਲੇ ਕਿਦਾਂ ਦਾ ਹਾਦਸਾ ਵਾਪਰ ਜਾਣਾ ਜੀ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ।
ਇਹ ਸਰ ਲੱਗਦਾ ਨੀ ਵੀ ਥੋੜਾ ਆਪਣਾ ਰਸਤਾ ਤੰਗ ਹੈ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਹਾਦਸਾ ਵਾ?
ਹਾਂ ਜੀ, ਥੋੜਾ ਖੁੱਲਾ ਹੋਏ ਤਾਂ ਬੱਚਾ ਫਰਕ ਤਾਂ ਪੈ ਹੀ ਸਕਦਾ ਜੀ।
ਹੂੰ
ਥੋ ਥਾਂ ਥੋੜਾ ਕਰਕੇ ਬੰਦਾ ਸੌ ਕਰਦਾ ਜਾਂ ਨੂੰ ਕਰ ਲਾਂ ਤੋਂ ਖੁੱਲਾ ਹੁੰਦਾ ਤਾਂ ਬਚੀ ਵੀ ਸਕਦਾ, ਇਹ ਖਲੋ ਵੀ ਸਕਦਾ, ਪੱਧਰਾ ਹੁੰਦਾ। ਬਾਕੀ ਥਾਂ ਬੜਾ ਖਤਰਨਾਕ ਜਿਹਾ ਜੀ, ਇੱਥੋਂ ਇੱਕ ਰਾਂ ਇੱਕ ਰਾਂ ਹੱਥ ਪਿਛਲਿਆ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਸਰ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਂਜੀ। ਮਾਸਟਰ ਉਹਨਾਂ ਦੀ ਕਿੰਨੀ ਕੁ, ਕੁਲਵੰਤ ਸਿੰਘ, ਸੱਤਰ ਬਹੱਤਰ ਦੇ ਗੇੜ ਹੋਣੇ ਨੇ ਮਾਸਟਰ ਹੋਣੀ, ਇੰਨੀ ਕੇਜ ਹੋਣੀ ਇਹਨਾਂ ਦੀ।
ਠੀਕ ਹੈ। ਕਹਿੰਦਾ ਮਤਲਬ ਇੱਕ ਜਿਹੜਾ ਮਾਲਕ ਆ, ਖੇਤ ਮਾਲਕ, ਤੇ ਇੱਕ ਜਿਹੜਾ ਮਜ਼ਦੂਰ, ਉਹਦੀ ਮੌਤ ਹੋਈ ਹੈ।
ਹਾਂਜੀ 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 ਦੋਨਾਂ ਦੀ, ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ।
ਇਹਦੇ ਸੰਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈ ਹੈ ਪੁਲਿਸ?
ਹਾਂਜੀ, ਪੁਲਿਸ ਆਈ ਹੈ ਜੀ, ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ। ਜਿਹੜਾ ਗਰੀਬ ਬੰਦਾ ਮਾਰਿਆ ਗਿਆ, ਉਹਦਾ ਵੀ ਕੁਛ ਨਾ ਕੁਛ ਇਹਨੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ। ਕਿਹਾ ਨਹੀਂ ਜਾ ਸਕਦਾ ਕੁਝ ਜੀ।